ONLINE ਪੇਮੈਂਟ ਲੈਣ ਵਾਲੇ ਦੁਕਾਨਦਾਰ ਹੋ ਜਾਣ ਸਾਵਧਾਨ, ਦੇਖੋ ਇਹ ਖਬਰ, ਕਿਵੇਂ ਠੱਗ ਦੁਕਾਨਦਾਰਾਂ ਨੂੰ ਲਗਾ ਰਹੇ ਹਨ ਚੂਨਾ। ਦਰਅਸਲ ਮਾਮਲਾ ਸਾਹਮਣੇ ਆਇਆ ਹੈ ਗੁਰਾਇਆ ਤੋਂ, ਜਿੱਥੇ ਐਨ ਕੇ ਸਟੇਸ਼ਨਰੀ ਅਤੇ ਮੋਬਾਈਲ ਦੁਕਾਨ ਦੇ ਮਾਲਕ ਨਰੇਸ਼ ਕਾਲੜਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ, ਉਨ੍ਹਾਂ ਦੀ ਦੁਕਾਨ ਤੇ ਤਿੰਨ ਨੌਜਵਾਨ ਸਮਾਨ ਲੈਣ ਦੇ ਬਹਾਨੇ ਆਏ, ਜਿਨ੍ਹਾਂ ਵੱਲੋਂ ਕੁਝ ਸਮਾਨ ਲਿਆ ਗਿਆ ਤਾਂ ਉਨ੍ਹਾਂ ਨੂੰ ਪੇਮੈਂਟ ਆਨਲਾਈਨ ਦੇਣ ਦਾ ਕਿਹਾ, ਜਿਨ੍ਹਾਂ ਨੇ ਉਨ੍ਹਾਂ ਪਾਸੋਂ ਸਕੈਨਰ ਮੰਗਿਆ। ਜਦੋਂ ਉਨ੍ਹਾਂ ਨੇ ਉਨ੍ਹਾਂ ਨੂੰ ਆਪਣਾ ਸਕੈਨਰ ਭੇਜਿਆ ਤਾਂ ਨੌਜਵਾਨਾਂ ਵੱਲੋਂ ਕਿਹਾ ਗਿਆ ਕਿ ਸਕੈਨਰ ਰਾਹੀਂ ਪੇਮੈਂਟ ਨਹੀਂ ਹੋ ਰਹੀ, ਤੁਸੀਂ ਆਪਣਾ ਮੋਬਾਈਲ ਨੰਬਰ ਦੇ ਦਿਓ, ਜਿਨ੍ਹਾਂ ਨੇ ਪੇਮੈਂਟ ਹੋਣ ਦਾ ਇੱਕ ਮੈਸੇਜ ਉਨ੍ਹਾਂ ਨੂੰ ਦਿਖਾ ਦਿੱਤਾ, ਪਰ ਉਨ੍ਹਾਂ ਨੂੰ ਨਾ ਤਾਂ ਕੋਈ ਪੇਮੈਂਟ ਕੀਤੀ, ਨਾ ਹੀ ਉਨ੍ਹਾਂ ਦੇ ਖਾਤੇ ਵਿੱਚ ਕੋਈ ਪੈਸੇ ਆਏ ਸਨ। ਉਲਟਾ ਉਨ੍ਹਾਂ ਦੇ ਹੱਥੋਂ ਇਹ ਕਹਿ ਕੇ ਨਕਦ ਪੈਸੇ ਲੈ ਗਏ ਕਿ ਉਨ੍ਹਾਂ ਨੇ ਬਾਜ਼ਾਰ ਵਿੱਚੋਂ ਹੋਰ ਸਮਾਨ ਲੈਣਾ ਹੈ, ਅਸੀਂ ਤੁਹਾਨੂੰ ਵੱਧ ਪੇਮੈਂਟ ਖਾਤੇ ਵਿੱਚ ਪਾ ਦਿੱਤੀ ਹੈ। ਜਦੋਂ ਕੁਝ ਦੇਰ ਬਾਅਦ ਉਨ੍ਹਾਂ ਨੇ ਆਪਣਾ ਖਾਤਾ ਚੈੱਕ ਕੀਤਾ ਤਾਂ ਉਨ੍ਹਾਂ ਦੇ ਖਾਤੇ ਵਿੱਚ ਕੋਈ ਪੈਸੇ ਨਹੀਂ ਆਏ ਸਨ। ਜਿਸ ਤੋਂ ਕੁਝ ਦੇਰ ਬਾਅਦ ਮੁੜ ਤੋਂ ਉਨ੍ਹਾਂ ਤਿੰਨਾਂ ਵਿੱਚੋਂ ਇੱਕ ਨੌਜਵਾਨ ਆ ਗਿਆ, ਫਿਰ ਤੋਂ ਪੈਸੇ ਮੰਗਣ ਲੱਗਾ, ਜਿਸ ਤੇ ਉਨ੍ਹਾਂ ਨੇ ਉਸ ਨੂੰ ਪਛਾਣ ਕੇ ਮੌਕੇ ਤੇ ਹੀ ਫੜ ਲਿਆ। ਜਿਸ ਤੋਂ ਬਾਅਦ ਇਨ੍ਹਾਂ ਵੱਲੋਂ ਕੀਤੀਆਂ ਹੋਰ ਠੱਗੀਆਂ ਵੀ ਸਾਹਮਣੇ ਆਈਆਂ ਅਤੇ ਦੁਕਾਨਦਾਰਾਂ ਨੇ ਦੱਸਿਆ ਕਿ ਇੱਕ ਜੂਸ ਵਾਲੇ ਨਾਲ ਵੀ ਇਨ੍ਹਾਂ ਵੱਲੋਂ ਇਸੇ ਹੀ ਤਰੀਕੇ ਨਾਲ ਠੱਗੀ ਮਾਰੀ ਹੋਈ ਹੈ ਅਤੇ ਕੁਝ ਹੋਰ ਦੁਕਾਨਾਂ ਤੇ ਵੀ ਇਹ ਨੌਜਵਾਨ ਇਸੇ ਤਰੀਕੇ ਨਾਲ ਗਏ ਸਨ ਅਤੇ ਉਨ੍ਹਾਂ ਨਾਲ ਵੀ ਠੱਗੀ ਮਾਰਨ ਦੀ ਕੋਸ਼ਿਸ਼ ਕੀਤੀ ਸੀ। ਇਸ ਸਾਰੇ ਮਾਮਲੇ ਤੋਂ ਬਾਅਦ ਦੁਕਾਨਦਾਰ ਨੇ ਗੁਰਾਇਆ ਪੁਲਿਸ ਨੂੰ ਇਸ ਦੀ ਜਾਣਕਾਰੀ ਦੇ ਕੇ ਉਕਤ ਨੌਜਵਾਨ ਨੂੰ ਉਨ੍ਹਾਂ ਹਵਾਲੇ ਕਰ ਦਿੱਤਾ ਹੈ। ਦੁਕਾਨਦਾਰ ਨੇ ਮੰਗ ਕਰਦੇ ਕਿਹਾ ਕਿ ਅਜਿਹੇ ਠੱਗਾਂ ਉੱਪਰ ਪੁਲਿਸ ਸਖਤ ਕਾਰਵਾਈ ਕਰੇ ਅਤੇ ਦੁਕਾਨਦਾਰ ਵੀ ਸੁਚੇਤ ਰਹਿਣ। ਫੜਿਆ ਗਿਆ ਨੌਜਵਾਨ ਗੁਰਾਇਆ ਲਾਗਲੇ ਪਿੰਡ ਦਾ ਦੱਸਿਆ ਜਾ ਰਿਹਾ, ਜਦਕਿ ਉਸਦੇ ਦੋ ਸਾਥੀ ਗੁਰਾਇਆ ਦੇ ਹੀ ਦੱਸੇ ਜਾ ਰਹੇ ਹਨ।
ਤਿੰਨ ਜਣੇ ਆ, ਕੱਲਾ ਨਹੀਂ ਹੈਗਾ ਜੀ।
ਅੱਛਾ।
ਗਰੁੱਪ ਹੈ ਪੂਰਾ ਜੀ।
ਉਹ ਚੱਲ ਬਾਬੇ, ਨਹੀਂ ਲੈ ਕੇ ਗਿਆ, ਨਾ ਤਾਂ ਮੇਰਾ ਹੀ ਲੱਗਣਾ ਹੁਣ, ਤੇਰਾ ਤੇ ਮੇਰਾ ਹੀ ਲੱਗਣਾ ਯਾਰ। ਨਾ ਤਾਂ ਤੇਰਾ। ਮੇਰੀ ਗੱਲ ਸੁਣ, ਵੀਡੀਓ ਬਣਦੀ ਹੈ, ਦੇਖ ਲੈ ਮੇਰੀ, ਤੂੰ ਮੇਰੀ ਬੇਇੱਜ਼ਤੀ ਹੁਣ ਕਰਾਈ ਜਾਂਦਾ ਮਾਮਾ, ਮੇਰੀ ਵੀਡੀਓ ਬਣਾਉਂਦਾ ਭਾਈ, ਦੇਖ ਲੈ।
ਹਾਂਜੀ ਭਾਈ। ਮੈਂ ਮੈਂ ਗੁਰਾਇਆਂ ਤੋਂ ਐਨ ਕੇ ਨਰੇਸ਼ ਕਾਲਰਾ, ਮੋਬਾਈਲਾਂ ਦੀ ਸ਼ਾਪ ਹੈ ਪਲੱਸ ਸਟੇਸ਼ਨਰੀ ਬੁੱਕਸ ਦੀ। ਇਹ ਅੱਜ ਮੇਰੇ ਨਾਲ ਠੱਗੀ ਹੋਈ। ਤਕਰੀਬਨ ਸ਼ਾਮ ਸਾਢੇ ਛੇ ਵਜੇ ਦਾ ਟਾਈਮ ਸੀ। ਇੱਕ ਲੜਕਾ ਆਇਆ, ਉਹ ਕਹਿੰਦਾ ਜੀ ਮੈਨੂੰ ਸਮਾਨ ਚਾਹੀਦਾ। ਉਹਨੇ ਸਮਾਨ ਲਿਆ ਤੇ ਉਸ ਤੋਂ ਬਾਅਦ ਕਹਿੰਦਾ ਸਕੈਨਰ ਦੇ ਦਿਓ ਆਪਣਾ, ਮੈਂ ਉੱਤੇ ਪੈਸੇ ਪਾਉਣੇ ਆ। ਫਿਰ ਉਹਨੇ ਇਹ ਕਿਹਾ ਵੀ ਮੈਂ ਥੋੜ੍ਹੇ ਜਿਹੇ ਪੈਸੇ ਵੱਧ ਪਵਾ ਦਾਂ, ਮੈਨੂੰ ਕੈਸ਼ ਦੇ ਦਿਓਗੇ? ਮੈਂ ਕਿਹਾ ਜੀ ਠੀਕ ਹੈ, ਕੋਈ ਗੱਲ ਨਹੀਂ। ਉਸ ਟਾਈਮ ਤਾਂ ਰਸ਼ ਨਹੀਂ ਸੀਗਾ, ਈਜ਼ੀ ਮੂਡ ਸੀ। ਤੇ ਚਲੋ ਅਸੀਂ ਪੈਸੇ ਉਹਨੇ ਅਹ, ਉਹਨੂੰ ਸਕੈਨਰ ਭੇਜਿਆ, ਉਹਨੇ ਸਕੈਨਰ ਤੇ ਕਹਿੰਦਾ ਪੈਸੇ ਪੈਂਦੇ ਨਹੀਂ, ਆਪਣਾ ਨੰਬਰ ਦਿਓ। ਫਿਰ ਆਪਣਾ ਗੂਗਲ ਪੇ ਦਾ ਨੰਬਰ ਦਿੱਤਾ ਤੇ ਉਸ ਟਾਈਮ ਮੇਰੇ ਕੋਲ ਰਸ਼ ਹੋ ਗਿਆ ਤੇ ਫਟਾਫਟ ਇੱਕ ਫੋਨ ਮੈਸੇਜ ਆਇਆ, ਪਤਾ ਨਹੀਂ ਦੋ ਹਜ਼ਾਰ ਰੁਪਏ ਦਾ ਮੈਸੇਜ ਆਇਆ। ਉਸ ਟਾਈਮ ਤਾਂ ਨਹੀਂ ਪਤਾ ਲੱਗਾ ਵੀ ਇਹ ਫੋਨ ਦਾ ਮੈਸੇਜ ਆ ਜਾਂ ਬੈਂਕ ਦਾ ਮੈਸੇਜ ਆ। ਇਹ ਮੇਰੇ ਕੋਲ ਪੈਸੇ ਲਏ, ਦੋ ਹਜ਼ਾਰ ਰੁਪਈਆ ਚਲੇ ਗਏ। ਠੀਕ ਹੈ ਜੀ। ਉਸ ਤੋਂ ਘੰਟੇ ਕੁ ਬਾਅਦ ਫਿਰ ਕੋਈ ਹੋਰ ਕਸਟਮਰ ਬਣ ਕੇ ਆਇਆ ਤੇ ਉਹਨੇ ਵੀ ਕੋਈ ਸਮਾਨ ਮੇਰੇ ਕੋਲ ਲਿਆ ਜੀ, ਹੈੱਡਫੋਨ ਲੈਣੇ, ਨੈਕ ਬੈਂਡ, ਵਧੀਆ ਦਿਖਾਓ, ਵਧੀਆ ਦਿਖਾਓ।
ਚਲੋ, ਜਦੋਂ ਉਹਨੇ ਫਿਰ ਮੇਰੇ ਕੋਲੋਂ ਸਮਾਨ ਲਿਆ, ਉਹਨੇ ਵੀ ਇੱਕੋ ਹੀ ਗੱਲ ਕੀਤੀ। ਫਿਰ ਮੈਨੂੰ ਸ਼ੱਕ ਪਈ ਕਿ ਇਹ ਬੰਦਾ ਉਹਨਾਂ ਦੇ ਨਾਲ ਦਾ ਹੀ ਆ। ਮੈਂ ਕਿਹਾ ਵੀ ਜਿਹਨੇ ਬੰਦੇ ਨੇ ਪੈਸੇ ਪਾਉਣੇ ਆ, ਉਹ ਸਾਹਮਣੇ ਬੁਲਾਓ। ਉਹ ਸਾਹਮਣੇ ਆਇਆ। ਫਿਰ ਮੈਂ ਜਦੋਂ ਉਹਦੇ ਫੋਨ ਤੇ ਘੰਟੀ ਮਾਰੀ ਤਾਂ ਉਸੇ ਫੋਨ ਤੇ ਘੰਟੀ ਗਈ ਜਿਹਦੇ ਤੋਂ ਮੈਸੇਜ ਆਇਆ ਸੀ। ਉਹ ਇੱਕਦਮ ਮੇਰੇ ਹੱਥੋਂ ਭੱਜ ਗਿਆ। ਇਹ ਦੂਜਾ ਬੰਦਾ ਭੱਜਣ ਲੱਗਾ, ਇਹ ਕਹਿੰਦਾ ਮੈਂ ਲੱਲੀਆਂ ਦਾ ਆ, ਉਹ ਗੁਰਾਇਆਂ ਦੇ ਆ ਦੋ ਬੰਦੇ। ਇਹ ਭੱਜਣ ਲੱਗਾ ਤਾਂ ਮੈਂ ਇਹਨੂੰ ਸਕੂਟਰੀ ਰੋਕ ਕੇ ਫੜ ਲਿਆ। ਹੁਣ ਥਾਣਿਓਂ ਰਿਪੋਰਟ ਕੀਤੀ ਹੋਈ ਆ, ਜੇ ਪੁਲਿਸ ਆਈ ਆ, ਉਹਨੂੰ ਲੈ ਗਈ ਆ। ਦੇਖੋ ਅੱਗੇ ਬਣਦੀ ਕਾਰਵਾਈ ਕੀ ਹੁੰਦੀ ਆ। ਤੇ ਇਦਾਂ ਦੇ ਚੋਰਾਂ ਤੋਂ ਬਚੋ, ਠੱਗਾਂ ਤੋਂ। ਮੈਸੇਜ ਚੈੱਕ ਕਰੋ, ਤੁਹਾਨੂੰ ਬੈਂਕ ਤੋਂ ਆਇਆ ਜਾਂ ਪਰਸਨਲ ਫੋਨ ਤੋਂ ਆਇਆ। ਇਸ ਚੀਜ਼ ਤੇ ਅਸੀਂ ਧੋਖਾ ਖਾ ਜਾਂਦੇ ਆ ਅਕਸਰ। ਇਹ ਠੱਗੀ ਤੋਂ ਬਚੋ, ਇਹ ਅਵੇਅਰਨੈਸ ਲਓ।